ਸਤਿ ਸ਼੍ਰੀ ਅਕਾਲ ਜੀ, ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਅੱਜ ਅਸੀਂ ਇਸ ਵੀਡੀਓ ਦੇ ਵਿੱਚ list of first in India females ਦੀ ਗੱਲ ਕਰਾਂਗੇ। ਇਹ ਉਹ ਔਰਤਾਂ ਸਨ ਜਿਨ੍ਹਾਂ ਨੇ ਇੱਕ ਖਾਸ ਮੁਕਾਮ ਹਾਸਿਲ ਕੀਤਾ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਔਰਤਾਂ ਦੇ ਲਈ ਇੱਕ ਰੋਲ ਮਾਡਲ ਜਾਂ ਇੱਕ ਉਦਾਹਰਨ ਬਣ ਕੇ ਉੱਭਰੀਆਂ। ਸੋ ਸਟਾਰਟ ਕਰੀਏ। ਭਾਰਤ ਦੀ ਪਹਿਲੀ ਨੋਬਲ ਪੁਰਸਕਾਰ ਵਿਜੇਤਾ ਮਹਿਲਾ ਮਦਰ ਟੈਰੇਸਾ। ਮਦਰ ਟੈਰੇਸਾ ਨੂੰ 1979 ਈਸਵੀ ਦੇ ਵਿੱਚ ਉਹਨਾਂ ਦੇ ਸਮਾਜ ਭਲਾਈ, ਲੋਕ ਕਲਿਆਣ ਦੇ ਲਈ ਉਹਨਾਂ ਨੂੰ ਨੋਬਲ ਪੁਰਸਕਾਰ ਦੇ ਕੇ ਨਿਵਾਜਿਆ ਗਿਆ। ਹਾਂਜੀ, ਅੱਗੇ ਭਾਰਤ ਦੀ ਪਹਿਲੀ ਆਸਕਰ ਪੁਰਸਕਾਰ, ਆਸਕਰ ਪ੍ਰਾਈਜ਼ ਵਿਜੇਤਾ ਮਹਿਲਾ BHANU ATHAIYAA. ਇਹਨਾਂ ਨੂੰ 1983 ਦੇ ਵਿੱਚ ਆਸਕਰ ਪੁਰਸਕਾਰ ਦੇ ਕੇ ਨਿਵਾਜਿਆ ਗਿਆ। ਨੰਬਰ 3 ਤੇ ਗੱਲ ਕਰੀਏ, ਏਸ਼ੀਅਨ ਖੇਡਾਂ ਵਿੱਚ ਸੁਨਹਿਰੀ ਤਗਮਾ, ਗੋਲਡ ਮੈਡਲ ਜਿੱਤਣ ਵਾਲੀ ਭਾਰਤੀ ਮਹਿਲਾ ਕਮਲਜੀਤ ਸੰਧੂ। 1970 ਦੇ ਵਿੱਚ ਇਹਨਾਂ ਨੇ ਗੋਲਡ ਮੈਡਲ ਜਿੱਤਿਆ ਸੀ ਏਸ਼ੀਅਨ ਖੇਡਾਂ ਦੇ ਵਿੱਚ। ਹਾਂਜੀ, ਅੱਗੇ ਗੱਲ ਕਰੀਏ, ਭਾਰਤ ਰਤਨ ਪ੍ਰਾਪਤ ਕਰਨ ਵਾਲੀ ਭਾਰਤ ਦੀ ਪਹਿਲੀ ਮਹਿਲਾ ਸ਼੍ਰੀਮਤੀ INDIRA GANDHI. 1971 ਦੇ ਵਿੱਚ ਇਹਨਾਂ ਨੂੰ ਭਾਰਤ ਰਤਨ ਪ੍ਰਾਪਤ ਹੋਇਆ ਸੀ। ਹਾਂਜੀ, ਅੱਗੇ ਗੱਲ ਕਰੀਏ, ਮਾਊਂਟ ਐਵਰੈਸਟ ਉੱਤੇ ਪਹੁੰਚਣ ਵਾਲੀ ਪਹਿਲੀ ਭਾਰਤੀ ਮਹਿਲਾ, ਹਾਂਜੀ, ਕੌਣ ਸਨ? BACHENDARI PAL. 1984 ਦੇ ਵਿੱਚ ਇਹ ਭਾਰਤ ਦੇ ਵਿੱਚ ਪਹਿਲੀ ਵਾਰ ਮਾਊਂਟ ਐਵਰੈਸਟ ਦੇ ਉੱਪਰ ਪਹੁੰਚਣ ਵਾਲੀ ਮਹਿਲਾ ਸਨ। ਅੱਗੇ ਗੱਲ ਕਰੀਏ, ਮਾਊਂਟ ਐਵਰੈਸਟ ਉੱਤੇ ਦੋ ਵਾਰ ਪਹੁੰਚਣ ਵਾਲੀ ਪਹਿਲੀ ਭਾਰਤੀ ਮਹਿਲਾ SANTOsh YADAV. 1992 ਅਤੇ 1993 ਈਸਵੀ ਦੇ ਵਿੱਚ ਦੋ ਵਾਰ ਮਾਊਂਟ ਐਵਰੈਸਟ ਦੇ ਉੱਪਰ ਪਹੁੰਚੇ ਸਨ SANTOsh YADAV. ਹਾਂਜੀ, ਅੱਗੇ ਪੁਲਾੜ ਵਿੱਚ ਜਾਣ ਵਾਲੀ ਪਹਿਲੀ ਭਾਰਤੀ ਮਹਿਲਾ, ਹਾਂਜੀ, ਕੌਣ ਸਨ? ਕਲਪਨਾ ਚਾਵਲਾ, 1997 ਈਸਵੀ ਦੇ ਵਿੱਚ। ਜੇ ਅੱਗੇ ਗੱਲ ਕਰੀਏ, ਭਾਰਤ ਦੀ ਪਹਿਲੀ ਮਹਿਲਾ ਰਾਸ਼ਟਰਪਤੀ, ਇਹਨਾਂ ਦਾ ਨਾਮ ਲਗਭਗ ਸਭ ਨੂੰ ਪਤਾ ਹੈ, ਨਾਮ ਸੀ PRATIBHA DEVI SINGH PATIL. 2007 ਤੋਂ 2012 ਈਸਵੀ ਦੇ ਸਮੇਂ ਦੌਰਾਨ ਆਪਣੇ ਅਹੁਦੇ ਉੱਪਰ ਵਿਰਾਜਮਾਨ ਰਹੇ। ਹਾਂਜੀ, ਅੱਗੇ ਭਾਰਤ ਦੀ ਪਹਿਲੀ ਪ੍ਰਧਾਨ ਮੰਤਰੀ ਸ਼੍ਰੀਮਤੀ INDIRA GANDHI. ਇਹ 1966 ਤੋਂ 1977, ਯਾਨੀ ਕਿ ਤਕਰੀਬਨ 10 ਸਾਲ ਭਾਰਤ ਦੇ ਪ੍ਰਧਾਨ ਮੰਤਰੀ ਦੇ ਪਦ ਉੱਤੇ ਵਿਰਾਜਮਾਨ ਰਹੇ। ਹਾਂਜੀ, ਅੱਗੇ ਗੱਲ ਕਰੀਏ, ਭਾਰਤ ਦੀ ਪਹਿਲੀ ਮਹਿਲਾ ਲੋਕ ਸਭਾ ਸਪੀਕਰ, ਜੀ ਕੀ ਨਾਮ ਸੀ? ਮੀਰਾ ਕੁਮਾਰ। ਇਹ 3 ਜੂਨ 2009 ਤੋਂ 2014 ਤੱਕ ਆਪਣੇ ਅਹੁਦੇ ਉੱਤੇ ਵਿਰਾਜਮਾਨ ਰਹੇ। ਹਾਂਜੀ, ਅੱਗੇ ਗੱਲ ਕਰੀਏ, ਭਾਰਤੀ ਸੁਪਰੀਮ ਕੋਰਟ ਦੀ ਪਹਿਲੀ ਮਹਿਲਾ ਜੱਜ, ਹਾਂਜੀ, ਮੀਰਾ ਸਾਹਿਬ ਫਾਤਿਮਾ ਬੀਬੀ, 1989 ਈਸਵੀ ਤੋਂ। ਹਾਂਜੀ, ਅੱਗੇ ਭਾਰਤ ਦੀ ਪਹਿਲੀ ਮਹਿਲਾ ਮੁੱਖ ਮੰਤਰੀ, ਹਾਂਜੀ, ਕੀ ਨਾਮ ਸੀ? SUCHETA KRIPLANI, 1963 ਤੋਂ 1967 ਈਸਵੀ, ਉੱਤਰ ਪ੍ਰਦੇਸ਼ ਦੇ ਵਿੱਚ ਸੀ ਇਹ। ਹਾਂਜੀ, ਅੱਗੇ ਭਾਰਤੀ ਰਾਸ਼ਟਰੀ ਕਾਂਗਰਸ ਦੀ ਪਹਿਲੀ ਮਹਿਲਾ ਪ੍ਰਧਾਨ SAROJINI NAIDU, 1925 ਈਸਵੀ ਦੇ ਵਿੱਚ। ਇਹ ਤੁਹਾਨੂੰ ਦੱਸ ਦਈਏ, ਪਹਿਲੀ ਭਾਰਤੀ ਮਹਿਲਾ ਸਨ ਜੋ ਭਾਰਤੀ ਰਾਸ਼ਟਰੀ ਕਾਂਗਰਸ ਦੀ ਮਹਿਲਾ ਪ੍ਰਧਾਨ ਬਣੀ SAROJINI NAIDU. ਵੈਸੇ ਜੇ ਪੁੱਛਿਆ ਜਾਵੇ ਵੀ ਰਾਸ਼ਟਰੀ ਕਾਂਗਰਸ ਦੀ ਪਹਿਲੀ ਮਹਿਲਾ ਪ੍ਰਧਾਨ ਕੌਣ ਸਨ, ਤਾਂ ਸ਼੍ਰੀਮਤੀ ਐਨੀ ਬੇਸੈਂਟ। ਜੀ ਅੱਗੇ, ਭਾਰਤ ਦੀ ਪਹਿਲੀ IPS ਅਫਸਰ ਮਹਿਲਾ, ਇਹਨਾਂ ਦਾ ਨਾਮ ਲਗਭਗ ਸਭ ਨੂੰ ਪਤਾ ਹੈ, ਕਿਰਨ ਬੇਦੀ। 1975 ਦੇ ਵਿੱਚ ਦਿੱਲੀ ਦੇ ਵਿੱਚ ਇਹਨਾਂ ਨੇ ਜਿਹੜਾ ਆਪਣਾ ਅਹੁਦਾ ਸੀ ਉਹ IPS ਅਫਸਰ ਦੇ ਤੌਰ ਤੇ ਸੰਭਾਲਿਆ ਸੀ। ਹਾਂਜੀ, ਅੱਗੇ ਗੱਲ ਕਰੀਏ, ਭਾਰਤ ਦੀ ਪਹਿਲੀ ਮਿਸ ਯੂਨੀਵਰਸ ਮਹਿਲਾ ਸੁਸ਼ਮਿਤਾ ਸੇਨ, 1994 ਦੇ ਵਿੱਚ ਇਹਨਾਂ ਨੇ ਇਹ ਟਾਈਟਲ ਜਿੱਤਿਆ ਸੀ। ਹਾਂਜੀ, ਅੱਗੇ ਗੱਲ ਕਰੀਏ, ਦਿੱਲੀ ਦੇ ਸਿੰਘਾਸਨ ਉੱਤੇ ਬੈਠਣ ਵਾਲੀ ਪਹਿਲੀ ਮਹਿਲਾ ਸੁਲਤਾਨ। ਹਾਂਜੀ, ਕੀ ਨਾਮ ਸੀ ਇਹਨਾਂ ਦਾ? ਰਜ਼ੀਆ ਸੁਲਤਾਨ। ਹਾਂਜੀ, ਅਗਲਾ ਪ੍ਰਸ਼ਨ, ਮਿਸ ਵਰਲਡ ਬਣਨ ਵਾਲੀ ਭਾਰਤ ਦੀ ਪਹਿਲੀ ਮਹਿਲਾ ਰੀਤਾ ਫਾਰੀਆ। ਹਾਂਜੀ, ਅੱਗੇ ਗੱਲ ਕਰੀਏ, ਹਾਈ ਕੋਰਟ ਦੀ ਪਹਿਲੀ ਮੁੱਖ ਜੱਜ ਬਣਨ ਵਾਲੀ ਮਹਿਲਾ। ਹਾਂਜੀ, ਕੀ ਨਾਮ ਸੀ? ਲੀਲਾ ਸੇਠ। ਅੱਗੇ ਗੱਲ ਕਰੀਏ, ਭਾਰਤੀ ਹਵਾਈ ਸੈਨਾ ਦੀ ਪਹਿਲੀ ਮਹਿਲਾ ਪਾਇਲਟ। ਜੀ, ਕੀ ਨਾਮ ਸੀ? ਹਰੀਤਾ ਕੌਰ ਦਿਆਲ। ਹਾਂਜੀ, ਅੱਗੇ, ਇੰਗਲਿਸ਼ ਚੈਨਲ ਨੂੰ ਤੈਰ ਕੇ ਪਾਰ ਕਰਨ ਵਾਲੀ ਪਹਿਲੀ ਭਾਰਤੀ ਮਹਿਲਾ। ਹਾਂਜੀ, ਕੀ ਨਾਮ ਸੀ? ਆਰਤੀ ਸ਼ਾਹ ਗੁਪਤਾ। ਹੁਣ ਤੁਹਾਨੂੰ ਜੇਕਰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।